ਅੱਜ ਬਜਟ ਦੇ ਵਿੱਚ ਜਿਹੜੀਆਂ ਚੀਜ਼ਾਂ ਰੱਖੀਆਂ, ਉਹ ਅਮੀਰਾਂ ਲਈ ਰੱਖੀਆਂ, ਗਰੀਬ ਬੰਦੇ ਲਈ ਕੁਝ ਨਹੀਂ ਆ। ਜਿਹੜੀ ਮਹਿੰਗਾਈ ਉਹ ਦਿਨੋਂ ਦਿਨ ਵੱਧਦੀ ਜਾ ਰਹੀ ਹੈ, ਇਹਦਾ ਸਾਰਾ ਅਸਰ ਗਰੀਬ ਤਬਕੇ ਤੇ ਪੈ ਰਿਹਾ। ਬਜਟ ਸੀ ਡਾਕਟਰ ਮਨਮੋਹਨ ਸਿੰਘ ਨੇ ਜਦੋਂ ਪੇਸ਼ ਕੀਤਾ ਸੀ, ਉਸ ਤੋਂ ਬਾਅਦ ਤੇ ਬਜਟ ਵੇਖਣ ਨੂੰ ਮਨ ਹੀ ਨਹੀਂ ਕੀਤਾ ਤੇ ਨਾ ਹੁਣ ਕਰਦਾ।
ਆਮ ਆਵਾਮ ਆ, ਹਾਊਸ ਹੋਲਡਸ ਆ, ਗ੍ਰਹਿਣੀਆਂ ਨੇ, ਘਰ ਰਸੋਈ ਚਲਾਉਂਦੀਆਂ ਨੇ, ਉਹਨਾਂ ਵਾਸਤੇ ਕੋਈ ਦਾਲ, ਆਟਾ ਆਦਿ ਜਿੰਨੀਆਂ ਵੀ ਜ਼ਰੂਰੀ ਵਸਤਾਂ ਹੁੰਦੀਆਂ ਨੇ, ਜ਼ਰੂਰੀ ਗੁੱਡਸ ਹੁੰਦੀਆਂ ਨੇ, ਉਹਦੇ ਵਿੱਚ ਕੋਈ ਖਾਸ ਘਾਟਾ ਇਹਨਾਂ ਨੇ ਨਹੀਂ ਕੀਤਾ, ਬਲਕਿ ਵਾਧਾ ਹੀ ਹੋਇਆ, ਜਿਹਦੇ ਨਾਲ ਗਰੀਬ ਆਵਾਮ ਨੂੰ, ਲੋਅਰ ਮਿਡਲ ਕਲਾਸ ਨੂੰ, ਮਿਡਲ ਕਲਾਸ ਨੂੰ ਵੱਡਾ ਬੋਝ ਉਹਨਾਂ ਦੇ ਇਕਨੋਮਿਕ ਸੈਕਟਰ ਦੇ ਉੱਤੇ ਪੈਣਾ ਆ।
ਮਹਿੰਗਾਈ ਦੀ ਮਾਰ ਗਰੀਬ ਨੇ, ਗਰੀਬਾਂ ਨੇ ਕਿਹੜਾ ਸੋਨਾ ਖਰੀਦਣਾ, ਚਾਂਦੀ ਖਰੀਦਣੀ ਆ, ਉਹ ਸਸਤਾ ਕਰਤਾ, ਮੋਬਾਈਲ ਸਸਤੇ, ਗਰੀਬ ਨੇ ਤੇ ਰੋਟੀ ਖਾਣੀ ਆ। ਗਰੀਬਾਂ ਵਾਸਤੇ ਬਜਟ ਕੁਝ ਮਾਇਨੇ ਨਹੀਂ ਰੱਖਦਾ।
ਦੇਸ਼ ਦੇ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਦੁਆਰਾ ਅੱਜ ਦੇਸ਼ ਨੂੰ ਆਪਣਾ ਬਜਟ ਪੇਸ਼ ਕਰਕੇ ਦਿੱਤਾ ਗਿਆ। ਹਾਲਾਂਕਿ ਇਸ ਬਜਟ ਤੋਂ ਲੋਕਾਂ ਨੂੰ ਕਾਫੀ ਆਸ਼ਾਵਾਂ ਸੀ, ਸੋ ਲੋਕਾਂ ਨਾਲ ਗੱਲ ਕਰਾਂਗੇ ਕਿ ਉਹਨਾਂ ਦੀ ਆਸ਼ਾਵਾਂ ਪੂਰੀਆਂ ਹੋਈਆਂ ਜਾਂ ਨਹੀਂ, ਲੋਕ ਇਸ ਬਜਟ ਤੋਂ ਕੀ ਸੋਚਦੇ ਸੀ। ਭਾਜੀ, ਕੀ ਸੋਚਦੇ ਸੀ ਤੁਸੀਂ ਬਜਟ ਤੋਂ? ਅੱਜ ਬਜਟ ਪੇਸ਼ ਹੋਣਾ ਸੀ, ਉਸ ਤੋਂ ਪਹਿਲਾਂ ਕੀ ਆਸ਼ਾਵਾਂ ਸੀ, ਕੀ ਲੱਗਦਾ ਕਿ ਆਸ਼ਾਵਾਂ ਪੂਰੀਆਂ ਹੋਈਆਂ?
ਆਸ਼ਾਵਾਂ ਬਜਟ ਦੇ ਮੁਤਾਬਕ ਤੇ ਸਹੀ ਨੇ ਜੀ। ਇਹਦੇ ਇੰਨੀ ਆਸ ਨਹੀਂ ਸੀ ਹੈਗੀ ਵੀ ਜੋ ਇਹਨਾਂ ਨੇ ਕਰਨਾ ਵਾ, ਲੇਕਿਨ ਕਰਕੇ ਜੋ ਦਿਖਾ ਦਿੱਤਾ ਉਹ ਬਿਲਕੁਲ ਸਹੀ ਆ। ਪਬਲਿਕ ਜਿਹੜੀ ਇੱਥੇ ਖੁਸ਼ ਆ ਔਰ ਮੈਂ ਉਮੀਦ ਆ ਕਿ ਜਾਂ ਵੀ ਜਿਹੜਾ ਬਜਟ ਆਉਣਾ ਵਾ ਉਹਦੇ ਵਿੱਚ ਵੀ ਇਹ ਕਰਨਗੇ, ਵਿੱਚ ਮੁਲਾਜ਼ਮਾਂ ਨੂੰ ਵੀ ਕੁਝ ਨਾ ਕੁਝ ਇਹਨਾਂ ਨੂੰ ਦੇਣਾ ਚਾਹੀਦਾ ਵਾ, ਕਿਉਂਕਿ ਮੁਲਾਜ਼ਮਾਂ ਦਾ ਨਾਂ ਹੀ ਨਹੀਂ ਆਉਂਦਾ ਕਿਸੇ ਬੰਨੇ। ਜਦੋਂ ਵੀ ਇਹ ਬਜਟ ਪੇਸ਼ ਕਰਦੇ ਆ, ਮੁਲਾਜ਼ਮਾਂ ਦਾ ਨਾਂ ਹੀ ਨਹੀਂ ਆਉਂਦਾ। ਮੁਲਾਜ਼ਮਾਂ ਨੂੰ, ਪੈਨਸ਼ਨਰ ਮੁਲਾਜ਼ਮ ਜਾਂ ਦੂਜੇ ਮੁਲਾਜ਼ਮ ਨੇ ਸਾਰੇ ਪਾਰਟੀਆਂ ਦੇ, ਉਹਨਾਂ ਨੂੰ ਵੀ ਵਿੱਚ ਲਿਆਉਣਾ ਚਾਹੀਦਾ, ਉਹਨਾਂ ਦੇ ਵਾਸਤੇ ਵੀ ਕੋਈ ਫਾਇਦਾ ਸੋਚਣਾ ਚਾਹੀਦਾ।
ਸੋ ਭਾਜੀ, ਤੁਸੀਂ ਕੀ ਸੋਚਦੇ ਹੋ ਬਜਟ ਕੀ ਆਸ਼ਾਵਾਂ ਸੀ ਬਜਟ ਤੋਂ ਪਹਿਲਾਂ ਤੇ ਹੁਣ ਬਜਟ ਪੇਸ਼ ਹੋਇਆ ਹੈ, ਹੁਣ ਕੀ ਲੱਗਦਾ ਕਿ ਕਿੰਨੀ ਕੁ ਇਹ ਬਜਟ ਜਿਹੜਾ ਆਸ਼ਾਵਾਂ ਤੇ ਖਰਾ ਉਤਰਿਆ?
ਦੇਖੋ, ਬਜਟ ਤੇ ਜਦੋਂ ਦੀ ਸਰਕਾਰ ਤੀਜੀ ਵਾਰੀ ਬਣ ਗਈ ਆ ਮੋਦੀ ਸਾਹਿਬ ਦੀ, ਤੇ ਮੋਦੀ ਸਾਹਿਬ ਤੋਂ ਜੋ ਆਸਾਂ ਸੀਗੀਆਂ ਉਹ ਤੇ ਨਹੀਂ ਸਾਨੂੰ ਆਸ ਜਿਹੜੀ ਪੰਜਾਬ ਨੂੰ ਕੁਝ ਵੀ ਮਿਲਿਆ। ਬਜਟ ਹੁੰਦਾ ਵਾ ਉਹ ਜਿਹਦੇ ਤੋਂ ਸਾਰੇ ਕਮਿਊਨਿਟੀਆਂ ਖੁਸ਼ ਹੋਣ। ਬਜਟ ਦੇ ਵਿੱਚ ਨਾ ਤੇ ਦੇਖੋ ਕੋਈ ਕਿਸਾਨਾਂ ਲਈ, ਨਾ ਕੋਈ ਮਜ਼ਦੂਰਾਂ ਲਈ, ਨਾ ਹੀ ਕੋਈ ਟੋਲ ਟੈਕਸ ਜਿਹੜੇ ਬਣਾਏ ਆ ਤੇ ਨਾ ਹੀ ਕੋਈ ਰੋਡ ਟੈਕਸ। ਤੇ ਜਿਹੜੇ ਅੱਜ ਹਸਪੀਟਲ ਗੱਲ ਕਰ ਲਈ, ਅੱਜ ਨੌਜਵਾਨਾਂ ਦੀ ਗੱਲ ਕਰ ਲਈ, ਉਹ ਪੰਜਾਬ ਛੱਡ ਛੱਡ ਕੇ ਵਿਦੇਸ਼ਾਂ ਦੀ ਧਰਤੀ ਤੇ ਜਾ ਰਹੇ ਆ। ਅੱਜ ਬਜਟ ਦੇ ਵਿੱਚ ਜਿਹੜੀਆਂ ਚੀਜ਼ਾਂ ਰੱਖੀਆਂ ਉਹ ਅਮੀਰਾਂ ਲਈ ਰੱਖੀਆਂ, ਗਰੀਬ ਬੰਦੇ ਲਈ ਕੁਝ ਨਹੀਂ ਆ। ਜਿਹੜੀ ਮਹਿੰਗਾਈ ਉਹ ਦਿਨੋਂ ਦਿਨ ਵੱਧਦੀ ਜਾ ਰਹੀ ਹੈ, ਇਹਦਾ ਸਾਰਾ ਅਸਰ ਗਰੀਬ ਤਬਕੇ ਤੇ ਪੈ ਰਿਹਾ। ਬਜਟ ਸੀ ਡਾਕਟਰ ਮਨਮੋਹਨ ਸਿੰਘ ਨੇ ਜਦੋਂ ਪੇਸ਼ ਕੀਤਾ ਸੀ, ਉਸ ਤੋਂ ਬਾਅਦ ਤੇ ਬਜਟ ਵੇਖਣ ਨੂੰ ਮਨ ਹੀ ਨਹੀਂ ਕੀਤਾ ਤੇ ਨਾ ਹੁਣ ਕਰਦਾ। ਦੇਖੀਦਾ ਜਦੋਂ ਵੀ ਤੇ ਗਰੀਬ ਤੇ ਹੀ ਸਾਰਾ ਕੁਝ ਡਿੱਗਦਾ ਵਾ। ਧਨਾਢ ਲੋਕਾਂ ਦੇ ਕੰਮ ਆ ਸੋਨੇ ਤੋਂ ਟੈਕਸ ਘਟਾ ਦੇਣਾ ਜਾਂ ਦੂਜਾ। ਜੇਕਰ ਘਟਾਉਣਾ ਸੀ ਤੇ ਟੋਲ ਟੈਕਸ ਜਿਹੜੇ ਆ ਉਹ ਬੰਦ ਕਰਦੇ। ਹੁਣ ਪੰਜਾਬ ਦੇ ਵਿੱਚ ਭਾਰਤਮਾਲਾ ਪ੍ਰੋਜੈਕਟ ਜੰਮੂ ਕਟੜਾ ਹਾਈਵੇ ਬਣ ਰਿਹਾ, 11 ਟੋਲ ਟੈਕਸ ਪੰਜਾਬ ਦੇ ਵਿੱਚ ਹੀ ਲੱਗ ਰਿਹਾ ਔਰ ਸਾਡੀ ਸਟੇਟ ਜਿਹੜੀ ਆ ਉਹ ਪੂਰੇ ਦੇਸ਼ ਦਾ ਢਿੱਡ ਭਰਦੀ। ਤੇ ਅੱਜ ਦੱਸੋ ਕਿਸਾਨ ਜਿਹੜੇ ਆ ਉਹ ਖੁਦਕੁਸ਼ੀਆਂ ਕਰ ਰਹੇ ਆ, ਨੌਜਵਾਨ ਆਪਣੀ ਧਰਤੀ ਛੱਡ ਛੱਡ ਕੇ ਵਿਦੇਸ਼ਾਂ ਨੂੰ ਜਾ ਰਹੇ, ਰੋਜ਼ਗਾਰ ਹੈਗਾ ਨਹੀਂ। ਬਜਟ ਦੇ ਵਿੱਚ ਜੇ ਰੋਜ਼ਗਾਰ ਨਹੀਂ ਹੈਗਾ ਕਿਸਾਨਾਂ ਦੇ ਲਈ,
ਰੋਜ਼ਗਾਰ, ਨੌਕਰੀ ਦੇਣ ਦੀ ਵੀ, ਇੰਟਰਨਸ਼ਿਪ ਦੇਣ ਦੀ ਵੀ ਗੱਲ ਕੀਤੀ ਗਈ ਹੈ ਇਸ ਬਜਟ ਦੇ ਵਿੱਚ।
ਚੰਗੀ ਗੱਲ ਆ। ਰੇਲਵੇ ਦਾ ਕਿਰਾਇਆ ਜਿਹੜਾ ਉਹ ਤਾਂ ਨਹੀਂ ਨਾ ਘਟਾਇਆ, ਉਹ ਵਧਾਤਾ ਅੱਗੇ ਨਾਲੋਂ।
ਬੱਸਾਂ ਦੇ ਕਿਰਾਏ, ਡੀਜ਼ਲ ਪੈਟਰੋਲ ਦੇ ਜਿਹੜੇ ਆ ਕੀਮਤਾਂ ਉਹ ਵਧਾਤੀਆਂ, ਸਿਲੰਡਰ ਦੀਆਂ ਕੀਮਤਾਂ ਜਿਹੜੀਆਂ ਉਹਨਾਂ ਨੂੰ ਘਟਾਉਣ। ਇਹ ਚੀਜ਼ਾਂ ਜ਼ਰੂਰਤ ਗਰੀਬ ਬੰਦੇ ਲਈ ਇਹ ਚੀਜ਼ਾਂ ਵਾ। ਇਹ ਲੋਕ ਜਿਹੜੇ ਆ ਮਤਲਬ ਉਹਨਾਂ ਲਈ, ਅਮੀਰਾਂ ਦੇ ਲਈ ਜਿਹੜਾ ਬਜਟ ਹੈ, ਗਰੀਬਾਂ ਦੇ ਲਈ ਬਜਟ ਨਹੀਂ ਹੈਗਾ ਇਹ।
ਮਤਲਬ ਸੋਨਾ ਚਾਂਦੀ ਅਗਰ ਘੱਟ ਹੋਏਗਾ ਤਾਂ ਉਸ ਦਾ ਫਾਇਦਾ ਵੀ ਆਮ ਪਬਲਿਕ ਨੂੰ ਹੀ ਹੋਏਗਾ, ਮਿਡਲ ਕਲਾਸ ਨੂੰ ਹੋਏਗਾ, ਸਾਰਿਆਂ ਨੂੰ ਹੋਏਗਾ।
ਜਿਹੜੇ ਬੰਦੇ ਨੇ ਭਾਜੀ 500 ਰੁਪਏ ਦਿਹਾੜੀ ਕਮਾਉਣੀ, ਉਹ ਕਮਾਉਣਾ ਤੇ ਉਹ ਖਾਣਾ, ਉਹ ਸੋਨਾ ਕਿੱਥੋਂ ਲੈ ਲੂਗਾ? ਸੋਨਾ ਲੈਣਾ ਤੇ ਅਮੀਰ ਲੋਕਾਂ ਨੇ ਲੈਣਾ ਵਾ, ਗਰੀਬ ਬੰਦੇ ਨੇ ਸੋਨਾ ਕਿੱਥੋਂ? ਅੱਜ ਗਰੀਬ ਲੋਕਾਂ ਨੂੰ ਜ਼ਰੂਰਤ ਆ। ਜਿਹੜੇ ਚੰਗੇ ਕੰਮ ਕੀਤੇ ਆ ਵੇਖੋ ਇਹਨਾਂ ਨੇ, ਉਹਦਾ ਧੰਨਵਾਦ ਵੀ ਕਰਦੇ ਆ, ਪਰ ਜੇ ਦੇਣਾ ਵਾ ਤੇ ਅਗਲੇ ਬਜਟ ਦੇ ਵਿੱਚ ਵੀ ਕਮ ਸੇ ਕਮ ਇਹ ਕਰ ਸਕਦੇ, ਇਹਨਾਂ ਕੋਲ ਟਾਈਮ ਹੈ ਹਲੇ। ਗਰੀਬ ਲੋਕਾਂ ਨੂੰ ਰੋਜ਼ਗਾਰ ਦੇਣ। ਅੱਜ ਦੇਸ਼ ਦੇ ਵਿੱਚ ਰੋਜ਼ਗਾਰ ਦੀ ਬਹੁਤ ਜ਼ਰੂਰਤ ਆ। ਨੌਜਵਾਨ ਦੇਸ਼ ਨੂੰ ਛੱਡ ਛੱਡ ਕੇ ਵਿਦੇਸ਼ਾਂ ਦੀ ਧਰਤੀ ਤੇ ਜਾ ਰਹੇ ਆ। ਜੇਕਰ ਰੋਜ਼ਗਾਰ ਦੇਵਾਂਗੇ ਤੇ ਉਸ ਤੋਂ ਅਗਾੜੀ ਕੀ ਸਾਨੂੰ, ਕਿਉਂਕਿ ਅਸੀਂ ਕਿਸੇ ਦੀ ਗਰੀਬੀ ਦੂਰ ਕਰਾਂਗੇ ਤਾਂ ਡੀਜ਼ਲ ਪੈਟਰੋਲ ਦੀਆਂ ਕੀਮਤਾਂ ਘੱਟ ਕਰਨ। ਹੁਣ ਗਡਕਰੀ ਸਾਹਿਬ ਨੇ ਕਿਹਾ ਸੀਗਾ ਵੀ ਟੋਲ ਟੈਕਸ ਜਿਹੜਾ 60 ਕਿਲੋਮੀਟਰ ਦੇ ਏਰੀਆ 'ਚ ਨਹੀਂ ਹੋਊਗਾ। ਤੁਸੀਂ ਅਟਾਰੀ ਤੋਂ ਚੱਲੋ ਤੇ ਢਿਲਵਾਂ ਤੱਕ, ਦੋ ਜ਼ਿਲ੍ਹੇ ਸਾਡੇ ਜਿਹੜੇ ਅੰਮ੍ਰਿਤਸਰ ਤੇ ਤਰਨਤਾਰਨ, 6 ਟੋਲ ਪਲਾਜ਼ੇ ਨੇ। ਅਟਾਰੀ ਤੋਂ ਅਗਾੜੀ ਜੰਡਿਆਲਾ, ਜੰਡਿਆਲੇ ਤੋਂ ਅਗਾੜੀ ਬਿਆਸ ਤੇ ਇੱਧਰ ਕੱਥੂ ਨੰਗਲ, ਇੱਧਰ ਬਾਬਾ ਬੁੱਢਾ ਤੇ ਨਾਲ ਹੀ ਨੌਸ਼ਹਿਰਾ ਪੰਨੂਆਂ, 6 ਟੋਲ ਪਲਾਜ਼ੇ ਨੇ। ਤੇ ਉਹ ਗਰੀਬ ਬੰਦਾ ਦੱਸੋ ਮੈਨੂੰ ਕਿੱਥੋਂ ਗੱਡੀ 'ਚ ਤੇਲ ਪਵਾਊਗਾ, ਇਹਨਾਂ ਨੂੰ ਟੈਕਸ ਦਊਗਾ? ਇਹ ਤੇ ਆਪ ਹੀ ਨਹੀਂ ਮੰਨਦੇ ਇਹਨਾਂ ਚੀਜ਼ਾਂ ਨੂੰ। ਇਸ ਕਰਕੇ ਇਹਨਾਂ ਨੂੰ ਗਰੀਬ ਲੋਕਾਂ ਦਾ ਸੋਚਣਾ ਚਾਹੀਦਾ ਵਾ। ਜੇਕਰ ਬੰਦ ਕਰਨੇ ਆ ਤੇ ਟੋਲ ਪਲਾਜ਼ੇ ਬੰਦ ਕਰ ਜਿਹੜੇ ਪੰਜਾਬ
ਭਾਜੀ, ਤੁਸੀਂ ਕੀ ਸੋਚਦੇ ਹੋ, ਜਿਹੜਾ ਬਜਟ ਆਇਆ ਕਿੰਨਾ ਕੁ ਆਸ਼ਾਵਾਂ ਤੇ ਖਰਾ ਉਤਰਿਆ ਵਾ?
ਦੇਖੋ, ਸਾਡੇ ਭਾਰਤ ਦੇਸ਼ ਦੇ ਵਿੱਚ ਇੰਡੀਅਨ ਫਾਈਨੈਂਸ਼ੀਅਲ ਬਜਟ 2024, ਜੋ ਕਿ ਸਾਡੇ ਫਾਈਨਾਂਸ ਮਿਨਿਸਟਰ ਨਿਰਮਲਾ ਸੀਤਾਰਮਨ ਵੱਲੋਂ 7th consecutive time historically ਇੱਕ ਬਜਟ ਪੇਸ਼ ਕੀਤਾ ਗਿਆ, ਜਿਹਦੇ ਵਿੱਚ ਉਹਨਾਂ ਨੇ ਇੱਕ ਵਿਜ਼ਨ ਰੱਖਿਆ ਸੀ ਕਿ ਵਿਕਸਿਤ ਭਾਰਤ ਹੋਊਗਾ ਔਰ ਇੱਕ ਟੈਗਲਾਈਨ ਵੀ ਰੱਖੀ ਕਿ ਵਿਕਾਸ ਵੀ ਵਿਰਾਸਤ ਵੀ। ਉਹਦੇ ਵਿੱਚ ਬਹੁਤ ਵੱਡਾ ਇੱਕ ਕਰੂਸ਼ੀਅਲ ਰੋਡ ਮੈਪ ਵਿਕਾਸ ਵਿਕਸਿਤ ਭਾਰਤ, ਜੋ ਕਿ 2047 ਲਈ ਇੱਕ ਵਿਜ਼ਨ ਕੀਤਾ ਗਿਆ, ਉਹਦੇ ਲਈ ਬਹੁਤ ਸਾਰੀਆਂ ਗੱਲਾਂ ਕੀਤੀਆਂ ਗਈਆਂ ਕਿ ਭਾਰਤ ਦੇਸ਼ ਨੂੰ ਗਲੋਬਲ ਇਕਨੋਮਿਕ ਪਾਵਰ ਕਿਵੇਂ ਬਣਾਉਣਾ, ਇੰਪਲਾਈਮੈਂਟ ਜਨਰੇਸ਼ਨ ਜਿਹੜੀ ਆ ਹਰ ਸੈਕਟਰ ਦੇ ਵਿੱਚ, ਉਹਦੇ ਉੱਤੇ ਗੱਲ ਕੀਤੀ ਗਈ ਆ, ਇਨਫਲੇਸ਼ਨ ਤੇ ਗੱਲ ਕੀਤੀ ਆ, food prices, agriculture, economic reforms, welfare industry ਔਰ ਸਕਿੱਲ ਵਾਈਜ਼ ਡਿਵੈਲਪਮੈਂਟਲ ਪ੍ਰੋਜੈਕਟਸ ਉੱਤੇ ਗੱਲ ਹੋਈ ਆ। ਇਨਫਰਾਸਟ੍ਰਕਚਰ ਕਿਸੇ ਵੀ ਸੂਬੇ ਦਾ, ਕਿਸੇ ਵੀ ਦੇਸ਼ ਦਾ ਰੀੜ੍ਹ ਦੀ ਹੱਡੀ ਹੁੰਦਾ ਆ ਇਕਨੋਮਿਕ ਗਰੋਥ ਲਈ। ਉਹਦੇ ਵਿੱਚ ਜਿੱਥੇ ਇਹਨਾਂ ਗੱਲਾਂ ਦੇ ਵਿੱਚ ਪੰਜਾਬ ਦੇ ਲਈ ਵੱਡੀ ਘਾਟ ਆ, ਉੱਥੇ ਪੰਜਾਬ ਦੇ ਵਿੱਚ ਹੈਲਥ ਕੇਅਰ ਸਿਸਟਮ ਦੇ ਉੱਤੇ ਕੋਈ ਖਾਸ ਗੱਲ ਨਹੀਂ ਹੋਈ, ਪੰਜਾਬੀ ਲੋਕਾਂ ਦੀ ਕੁਆਲਿਟੀ ਆਫ ਲਾਈਫ ਦੇ ਉੱਤੇ ਕੋਈ ਇਹੋ ਜਿਹੀ ਗੱਲ ਨਹੀਂ ਹੋਈ। ਜਿੱਥੇ ਹਾਂ ਪ੍ਰੋਜ਼ ਇਹ ਹੈਗਾ ਕਿ ਫਿਸਕਲ ਪਾਲਿਸੀਜ਼ ਜਿਹੜੀਆਂ ਟੈਕਸ ਸਲੈਬਸ ਹੈਗੀਆਂ, ਉਹਦੇ ਵਿੱਚ ਵੱਡੀਆਂ ਲੋਕਾਂ ਨੂੰ ਸੁਵਿਧਾਵਾਂ ਦਿੱਤੀਆਂ ਗਈਆਂ, ਰਿਲੀਫ ਦਿੱਤਾ ਗਿਆ। ਇਹਦੇ ਵਿੱਚ ਪੰਜਾਬ ਦੇ ਲਈ, ਜਿੱਥੇ ਪੰਜਾਬੀ ਕਿਸਾਨੀ ਦੇ ਲਈ 1.52 ਲੱਖ ਕਰੋੜ ਰੁਪਇਆ, ਤਕਰੀਬਨ 32 ਫਸਲਾਂ ਜਿਹਦੇ ਵਿੱਚ 109 ਕਿਸਮਾਂ ਦੇ ਬਾਰੇ ਉਹਦੇ ਉੱਤੇ ਵਿਚਾਰ ਚਰਚਾ ਕੀਤੀ ਗਈ ਹੈ। ਪਰ ਔਨ ਗਰਾਊਂਡ ਪੰਜਾਬੀਆਂ ਵਾਸਤੇ ਜਿਹੜੀ ਇੱਕ ਬਾਰਡਰ ਸਟੇਟ, ਬਹੁਤ ਸਾਰੇ ਸ਼ਹਿਰ ਬਾਰਡਰ ਸਿਟੀਜ਼ ਆ, National Highway Authority of India ਵੱਲੋਂ ਬਹੁਤ ਸਾਰੇ ਐਕਸਪ੍ਰੈਸ ਵੇ ਚੱਲ ਰਹੇ, 52,000 ਕਰੋੜ ਰੁਪਏ ਦੇ ਪ੍ਰੋਜੈਕਟ ਜਿਹੜੇ ਚੱਲ ਰਹੇ ਸੀ, ਅੱਜ ਪੰਜਾਬ ਦੇ ਵਿੱਚ 42,000 ਕਰੋੜ ਰੁਪਏ ਦੇ ਕਰੀਬ ਪ੍ਰੋਜੈਕਟਸ ਅੱਧ ਅਧੂਰੇ ਵਿੱਚ ਲਟਕੇ ਪਏ ਆ। ਲੈਂਡ ਐਕੁਜੀਸ਼ਨ, ਉਹਨਾਂ ਦੀ ਕੰਪਨਸੇਸ਼ਨ ਵਾਸਤੇ ਕਿਸਾਨਾਂ ਨੂੰ ਅੱਛੇ ਮੁਆਵਜ਼ੇ ਨਹੀਂ ਮਿਲੇ। ਬਹੁਤ ਵੱਡਾ ਰੋਸ਼ ਆ, ਜਿਹਦੇ ਨਾਲ ਇਹ ਪ੍ਰੋਜੈਕਟਸ ਅਧੂਰੇ ਹੀ ਲਟਕੇ ਪਏ ਆ। ਔਰ ਪੰਜਾਬ ਦੇ ਲਈ ਅੰਮ੍ਰਿਤਸਰ ਕੋਲਕਾਤਾ ਇੰਡਸਟਰੀਅਲ ਕੋਰੀਡੋਰ, ਜਿਹਨੂੰ ਸਪੋਰਟ ਕਰਨ ਦੀ ਬਜਾਏ ਸਾਡੇ ਫਾਈਨੈਂਸ ਮਿਨਿਸਟਰ ਨੇ ਇਹ ਗੱਲ ਕੀਤੀ ਹੈ ਕਿ ਈਸਟਰਨ ਰੀਜਨ ਨੂੰ ਜ਼ਿਆਦਾ ਕੈਟਲਾਈਜ਼ ਕਰਨਗੇ, ਜ਼ਿਆਦਾ ਡਿਵੈਲਪਮੈਂਟ ਕਰਨਗੇ। ਪਟਨਾ ਪੁਰਨੀਆ ਐਕਸਪ੍ਰੈਸਵੇ, ਬਕਸਰ ਭਾਗਲਪੁਰ ਹਾਈਵੇ, Ayodhya Rajgir Vaishali Darbhanga and additional 2 lane bridges ਜਿਹੜੇ ਰਿਵਰ ਗੰਗਾ ਦੇ ਉੱਪਰ ਬਣਨੇ ਆ ਬਕਸਰ ਦੇ ਲਈ, ਉਹਦੇ ਲਈ 26,000 ਕਰੋੜ ਰੁਪਇਆ ਤੇ ਜਾਰੀ ਕਰ ਦਿੱਤਾ। ਪਰ ਪੰਜਾਬ ਦੇ ਲਈ ਜਿਹੜੇ ਇੰਪੋਰਟੈਂਟ ਸੈਕਟਰਸ ਆ, ਪੰਜਾਬ ਦੇ ਲਈ ਇੰਪੋਰਟੈਂਟ ਵਿਸ਼ੇ ਆ, ਪੰਜਾਬ ਦੀ ਸਿਹਤ, ਤਾਲੀਮ, ਵਕਾਰ, ਇਨਸਾਫ, ਇਹਤਰਾਮ, ਉਹਦੇ ਲਈ ਪੰਜਾਬੀਆਂ ਲਈ ਕੋਈ ਵੀ ਗੱਲ ਨਹੀਂ ਕੀਤੀ ਗਈ। ਅੱਜ ਪੰਜਾਬ ਦੇ ਵਿੱਚ ਵੱਡਾ ਬ੍ਰੇਨ ਡਰੇਨ ਚੱਲ ਰਿਹਾ। ਅੱਜ ਪੰਜਾਬ ਦੇ ਵਿੱਚ ਹਰ ਤਰਫੋਂ ਪੰਜਾਬ ਦੇ ਵਿੱਚ ਇਲੀਗਲ ਮਾਈਨਿੰਗ ਚੱਲ ਰਹੀ ਆ।
ਜਿਹੜੀ ਇੰਟਰਨਸ਼ਿਪ ਦੇਣ ਦੀ ਯੁਵਾਵਾਂ ਨੂੰ ਗੱਲ ਕੀਤੀ ਗਈ ਹੈ, ਕੀ ਲੱਗਦਾ ਕਿ ਫਾਇਦਾ ਮਿਲੇਗਾ ਉਸ ਦਾ? ਕਿਉਂਕਿ ਬਹੁਤ ਯੁਵਾਵਾਂ ਨੂੰ ਇਹ ਰੋਸ਼ ਰਹਿੰਦਾ ਹੈ ਕਿ ਨੌਕਰੀ ਨਹੀਂ ਹੈ, ਵੱਡੀ ਕੰਪਨੀਆਂ ਦੇ ਵਿੱਚ ਇੰਟਰਨਸ਼ਿਪ ਦੇਣ ਦੀ ਵੀ ਗੱਲ ਕੀਤੀ ਗਈ ਹੈ।
ਦੇਖੋ, ਇਹ ਅੱਛੀ ਗੱਲ ਹੈ। ਪੰਜਾਬ ਦੇ ਵਿੱਚ ਔਰ ਪੂਰੇ ਦੇਸ਼ ਦੇ ਵਿੱਚ ਚਾਰ ਮੰਗਾਂ ਪ੍ਰਮੁੱਖ ਸੀਗੀਆਂ, ਜਿਹਦੇ ਵਿੱਚ ਟੈਕਸ ਰੇਟਸ ਦੇ ਵਿੱਚ ਚੇਂਜਸ ਲੋਕ ਚਾਹੁੰਦੇ ਸੀ, ਐਕਸਪੈਕਟ ਕਰਦੇ ਸੀ। ਇਹ ਇੰਟਰਿਮ ਬਜਟ ਦੇ ਵਿੱਚ ਵੀ ਇਹਨਾਂ ਨੇ ਕਲੀਅਰ ਕੀਤਾ ਸੀ। ਉਸ ਤੋਂ ਬਾਅਦ ਕੁਝ ਹੋਰ ਸ਼ਹਿਰਾਂ ਨੂੰ ਮੈਟਰੋ ਸਿਟੀਜ਼ ਘੋਸ਼ਿਤ ਕਰਨ ਦੀ ਗੱਲ ਕੀਤੀ ਸੀ, ਜਿਹੜਾ ਹਾਊਸ ਰੈਂਟ ਅਲਾਉਂਸ ਹੁੰਦਾ ਤਾਂ ਕਿ ਬਾਕੀ ਲੋਕਾਂ ਨੂੰ ਵਧੇਰੇ ਤੌਰ ਦੇ ਉੱਤੇ ਮਿਲ ਸਕੇ। ਔਰ ਨੈਸ਼ਨਲ ਪੈਨਸ਼ਨ ਸਕੀਮ ਦੇ ਵਿੱਚ ਵੀ ਅੱਛੀ ਪ੍ਰੋਵੀਜ਼ਨਸ ਇਹਨਾਂ ਨੇ ਲਿਆਂਦੀਆਂ, EMPLOYEE provident funds ਦੇ ਵਿੱਚ ਵੀ ਲਿਆਂਦੀਆਂ, ਜੋ ਅੱਛਾ ਇੱਕ ਸੰਦੇਸ਼ ਤਾਂ ਦਿੰਦੀਆਂ ਨੇ। ਪਰ ਇਹਦੇ ਨਾਲ ਨਾਲ ਜਿਸ ਤਰ੍ਹਾਂ ਤੁਸੀਂ ਵੀ ਕਿਹਾ ਕਿ ਸੋਨਾ ਚਾਂਦੀ ਸਸਤੇ ਕਰ ਦਿੱਤੇ ਆ, ਪਰ ਜਿਹੜਾ ਆਮ ਆਵਾਮ ਆ, ਹਾਊਸ ਹੋਲਡਸ ਆ, ਗ੍ਰਹਿਣੀਆਂ ਨੇ, ਘਰ ਰਸੋਈ ਚਲਾਉਂਦੀਆਂ ਨੇ, ਉਹਨਾਂ ਵਾਸਤੇ ਕੋਈ ਦਾਲ, ਆਟਾ ਆਦਿ ਜਿੰਨੀਆਂ ਵੀ ਜ਼ਰੂਰੀ ਵਸਤਾਂ ਹੁੰਦੀਆਂ ਨੇ, ਜ਼ਰੂਰੀ ਗੁੱਡਸ ਹੁੰਦੀਆਂ ਨੇ, ਉਹਦੇ ਵਿੱਚ ਕੋਈ ਖਾਸ ਘਾਟਾ ਇਹਨਾਂ ਨੇ ਨਹੀਂ ਕੀਤਾ, ਬਲਕਿ ਵਾਧਾ ਹੀ ਹੋਇਆ, ਜਿਹਦੇ ਨਾਲ ਗਰੀਬ ਆਵਾਮ ਨੂੰ, ਲੋਅਰ ਮਿਡਲ ਕਲਾਸ ਨੂੰ, ਮਿਡਲ ਕਲਾਸ ਨੂੰ ਵੱਡਾ ਬੋਝ ਉਹਨਾਂ ਦੇ ਇਕਨੋਮਿਕ ਸੈਕਟਰ ਦੇ ਉੱਤੇ ਪੈਣਾ ਆ। ਸੋ ਚਾਹੀਦਾ ਤੇ ਇਹ ਸੀ ਕਿ ਹਰ ਵਿਸ਼ੇਸ਼ ਵਰਗ ਨੂੰ, ਅਮੀਰ ਲੋਕਾਂ ਨੂੰ, ਬਿਲੋ ਪਾਵਰਟੀ ਲਾਈਨ ਲੋਕਾਂ ਨੂੰ ਛੱਡ ਕੇ ਬਾਕੀ ਸਾਰਿਆਂ ਲਈ ਤਾਂ ਸਾਰੀਆਂ ਸੁਵਿਧਾਵਾਂ ਮੁਯੱਸਰ ਕਰ ਦਿੱਤੀਆਂ ਗਈਆਂ।
ਕੀ ਲੱਗਦਾ ਕਿਸਾਨਾਂ ਬਾਰੇ ਗੱਲ ਹੋਣੀ ਚਾਹੀਦੀ ਇਸ ਬਜਟ ਦੇ ਵਿੱਚ? ਕਿਸਾਨਾਂ ਦੇ ਐਮਐਸਪੀ ਦਾ ਕਾਫੀ ਦੇਰ ਦਾ ਮੁੱਦਾ ਵਾ।
ਬਹੁਤ ਵੱਡਾ ਮੁੱਦਾ ਹੈ। ਮੈਂ ਅੱਗੇ ਹੀ ਅਰਜ਼ ਕੀਤਾ, ਕਿਸਾਨਾਂ ਨੂੰ ਇਸ ਵੇਲੇ ਜਿਹੜਾ ਖੇਤੀ ਔਰ ਸਹਾਇਕ ਖੇਤਰ ਆ, ਉਹਦੇ ਲਈ 1.52 ਲੱਖ ਕਰੋੜ ਰੁਪਇਆ ਜਾਰੀ ਤਾਂ ਕੀਤਾ ਜਾਣਾ ਆ, ਪਰ ਜਿਹੜੇ 4 ਵੀ ਫੈਕਟਰਸ ਹੁੰਦੇ ਆ, ਜਿਹਦੇ ਵਿੱਚ ਵੋਲਟੈਲਿਟੀ ਆਉਂਦਾ, ਵਲਨਰੇਬਿਲਿਟੀ ਆਉਂਦਾ, ਵਾਈਟਲ ਇਨਫਰਾਸਟ੍ਰਕਚਰ ਆਉਂਦਾ ਔਰ ਵੈਲਿਊ ਆਉਂਦਾ, ਜੇ ਉਹਦੇ ਉੱਤੇ ਉਸ ਲੈਵਲ ਦੇ ਉੱਤੇ ਗੱਲ ਨਹੀਂ ਹੋਈ। ਕਿਸਾਨਾਂ ਲਈ ਬੁਨਿਆਦੀ ਮਸ਼ੀਨਰੀ, ਕਿਸਾਨਾਂ ਨੂੰ ਇਨਸੈਂਟਿਵਸ, ਬੋਨਸ ਔਰ ਜਿੰਨੇ ਵੀ ਕੰਪਨਸੇਸ਼ਨਸ ਹੁੰਦੇ ਆ, ਅੱਜ ਵੀ ਕਈ ਜਗ੍ਹਾ ਪੰਜਾਬ ਦੇ ਵਿੱਚ ਹੜ੍ਹਾਂ ਦੀ ਮਾਰ ਨਾਲ ਜੇ ਫਸਲਾਂ ਖਰਾਬ ਹੁੰਦੀਆਂ ਤੇ ਉਹਨਾਂ ਨੂੰ ਮੁਆਵਜ਼ੇ ਕਈ ਕਈ ਚਿਰਾਂ ਦੇ ਮਿਲਦੇ ਨਹੀਂ। ਸੋ ਕਿਸਾਨ ਔਰ ਫੌਜੀ, ਮੈਂ ਸਮਝਦਾ ਇਹ ਦੇਸ਼ ਦਾ ਉਹ ਰੂਪ ਆ ਜਿਹੜਾ ਸਾਡੇ ਦੇਸ਼ ਨੂੰ ਮਜ਼ਬੂਤ ਕਰਦਾ ਆ। ਮੈਂ ਕਦੀ ਇੱਕ ਕਿਸਾਨ ਜਿਹੜਾ ਜ਼ਿੰਮੇਵਾਰੀ ਨਾਲ ਕੰਮ ਕਰੇ, ਜ਼ਿੰਮੇਵਾਰੀ ਨਾਲ ਕੰਮ ਕਰਨ ਵਾਲਾ ਫੌਜੀ, ਮੈਂ ਕਦੀ ਅਮੀਰ ਹੁੰਦੇ ਨਹੀਂ ਦੇਖੇ। ਉਹਦਾ ਕਾਰਨ ਇਹੋ ਹੀ ਆ ਕਿ ਕੋਈ ਪਾਲਿਸੀਜ਼ ਉਹਨਾਂ ਲਈ ਔਨ ਗਰਾਊਂਡ ਅਮਲ ਦਰਾਮਦ ਨਹੀਂ ਹੁੰਦੀਆਂ। ਵੱਡੇ ਲੈਂਡ ਓਨਰਸ ਹੀ ਜਾ ਕੇ ਮੁਫਤ ਬਿਜਲੀਆਂ ਲੈ ਲੈਂਦੇ ਆ, ਵੱਡੇ ਵੱਡੇ ਜ਼ਿਮੀਂਦਾਰ ਸਾਰੀਆਂ ਸਹੂਲਤਾਂ ਲੈ ਲੈਂਦੇ ਆ, ਪਰ ਆਮ ਲੈਵਲ ਦੇ ਉੱਤੇ ਔਨ ਗਰਾਊਂਡ ਕਿਸਾਨ ਔਰ ਮਜ਼ਦੂਰ ਦੇ ਵਿੱਚ ਵੱਡਾ ਪਾੜਾ ਪੈ ਗਿਆ, ਡਿਸਪੈਰਿਟੀ ਆ ਗਈ ਆ, ਜਿਹੜੀ ਸਾਡੇ ਪੰਜਾਬ ਦੀ ਇਕਨੋਮਿਕ ਗਰੋਥ ਨੂੰ ਕਦੀ ਵੀ ਅੱਗੇ ਵਧਣ ਨਹੀਂ ਦੇ ਰਹੀ। ਇਹੋ ਹੀ ਕਾਰਨ ਆ ਕਿ ਅੱਜ ਪੰਜਾਬ ਦੇ ਵਿੱਚ ਇਲੀਗਲ ਮਾਈਨਿੰਗ ਆ, ਇਹੋ ਹੀ ਕਾਰਨ ਆ ਕਿ ਪੰਜਾਬ ਦੇ ਵਿੱਚ ਹਰ ਤਰ੍ਹਾਂ ਦਾ ਮਾਫੀਆ ਆ, ਗੈਂਗਵਾਰ ਆ, ਇਹੋ ਹੀ ਕਾਰਨ ਆ ਕਿ ਪੰਜਾਬ ਦੇ ਵਿੱਚ ਸਾਰੇ ਐਕਸਪ੍ਰੈਸ ਵੇਜ਼ ਬੰਦ ਆ, ਇਹੋ ਹੀ ਕਾਰਨ ਹੈ ਕਿ ਪੰਜਾਬ ਦੇ ਵਿੱਚ ਕੰਪਨੀਆਂ ਨਹੀਂ ਆ ਰਹੀਆਂ, ਇੰਡਸਟਰੀਜ਼ ਨਹੀਂ ਆ ਰਹੀਆਂ, ਸਕੂਲ ਐਜੂਕੇਸ਼ਨ ਨਹੀਂ ਆ ਰਹੇ ਔਰ ਪੰਜਾਬ ਦੇ ਵਿੱਚ ਬ੍ਰੇਨ ਡਰੇਨ ਵੱਡੇ ਲੈਵਲ ਤੇ ਹੋ ਰਹੀ ਆ, ਲੋਕ ਵਿਦੇਸ਼ਾਂ ਨੂੰ ਭੱਜ ਰਹੇ ਆ।
ਸੋ ਭਾਜੀ, ਕੀ ਲੱਗਦਾ ਤੁਹਾਨੂੰ, ਕੀ ਲੱਗਦਾ ਕਿ ਜਿਹੋ ਜਿਹਾ ਬਜਟ ਆਸ਼ਾ ਕੀਤੀ ਸੀ, ਬੜਾ ਕੁਝ ਸੋਚਿਆ ਹੋਣਾ ਬਜਟ ਤੋਂ ਪਹਿਲਾਂ, ਕੀ ਲੱਗਦਾ ਕਿ ਉਹ ਆਸ਼ਾਵਾਂ ਤੇ ਬਜਟ ਤੁਹਾਡਾ ਖਰਾ ਉਤਰਿਆ?
ਗਰੀਬ ਲੋਕਾਂ ਨੂੰ ਕੁਝ ਨਹੀਂ ਮਿਲਿਆ, ਨਾ ਗਰੀਬ ਲੋਕਾਂ ਨੂੰ ਇਹ ਬਜਟ ਦਾ ਕੋਈ ਫਾਇਦਾ ਇਸ ਬਜਟ ਦਾ। ਡਾਕਟਰ ਮਨਮੋਹਨ ਸਿੰਘ ਦੇ ਟਾਈਮ 400 ਰੁਪਏ ਦਾ, 450 ਦਾ ਸਿਲੰਡਰ ਹੁੰਦਾ ਸੀ। ਪੈਟਰੋਲ ਡੀਜ਼ਲ ਜਿਹੜਾ 45 ਰੁਪਏ, 50 ਰੁਪਏ ਹੁੰਦਾ ਸੀ। ਅੱਜ ਜਿਹੜਾ 100 ਰੁਪਏ ਤੋਂ ਪਾਰ ਡੀਜ਼ਲ ਪੈਟਰੋਲ ਜਾ ਰਿਹਾ ਤੇ 1200 ਦਾ ਸਿਲੰਡਰ ਹੋਇਆ, ਤੇ ਗਰੀਬਾਂ ਦੇ ਵਾਸਤੇ ਤਾਂ ਬਹੁਤ ਜ਼ਿਆਦਾ ਬੋਝ ਆ। ਨਾ ਕੋਈ ਦਾਲ ਸਸਤੀ, ਨਾ ਕੋਈ ਆਟਾ ਸਸਤਾ, ਕੋਈ ਚੀਜ਼। ਮਹਿੰਗਾਈ ਦੀ ਮਾਰ ਗਰੀਬ ਨੇ, ਗਰੀਬਾਂ ਨੇ ਕਿਹੜਾ ਸੋਨਾ ਖਰੀਦਣਾ, ਚਾਂਦੀ ਖਰੀਦਣੀ ਆ, ਉਹ ਸਸਤਾ ਕਰਤਾ, ਮੋਬਾਈਲ ਸਸਤੇ, ਗਰੀਬ ਨੇ ਤੇ ਰੋਟੀ ਖਾਣੀ ਆ। ਗਰੀਬਾਂ ਵਾਸਤੇ ਬਜਟ ਕੋਈ ਮਾਇਨੇ ਨਹੀਂ ਰਿਹਾ।